ਸੁੱਤੇ ਬੰਦੇ ਨੂੰ ਸਵਾਸ ਬਹੁਤ ਤੇਜ਼ ਆਉਂਦਾ, ਕੋਲ ਖੜ੍ਹ ਕੇ ਦੇਖਿਓ, ਕਈਆਂ ਦਾ ਤਾਂ ਦੂਜੇ ਘਰ ਵੀ ਸੁਣਦਾ ਹੁੰਦਾ। ਸੁੱਤੇ ਬੰਦੇ ਨੂੰ ਬਹੁਤ ਤੇਜ਼ ਸਵਾਸ ਹੁੰਦਾ। ਜਿਹੜੇ ਲੋਕ ਜ਼ਿਆਦਾ ਸੌਂਦੇ ਨੇ ਉਹਨਾਂ ਦੀ ਉਮਰਾਂ ਬਹੁਤ ਘੱਟ ਜਾਂਦੀ। ਮੈਥਨ ਕਰਤੇ ਚੌਂਠ ਚਲਤੇ। ਜਦੋਂ ਇਹ ਜੀਵ ਪਾਪਾਂ ਵਿਕਾਰਾਂ ਦੇ ਵਿੱਚ ਗ੍ਰਸਤ ਹੁੰਦਾ ਹੈ, ਇਹਨੂੰ ਫਿਰ ਚੌਂਹਠ ਹਜ਼ਾਰ ਸਵਾਸ ਹੁੰਦਾ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਵਿਕਾਰੀ ਪੁਰਸ਼ ਦੀ ਉਮਰ ਇਸ ਤਰ੍ਹਾਂ ਵਿਕਾਰ ਬਰਬਾਦ ਕਰ ਦਿੰਦੇ ਆ, ਜਿਵੇਂ ਸੁਨਿਆਰਾ ਗੁਠਾਲੀ ਦੇ ਵਿੱਚ ਸੋਨਾ ਪਾ ਕੇ ਸੁਹਾਗਾ ਪਾਉਂਦਾ, ਫਿਰ ਉਹਨੂੰ ਰੱਖਦਾ ਭੱਠੀ 'ਚ, ਉਹ ਸੁਹਾਗਾ ਸੋਨੇ ਦਾ ਪਾਣੀ ਬਣਾ ਦਿੰਦਾ। ਵਿਕਾਰੀ ਪੁਰਸ਼ ਦੀ ਉਮਰ ਬਹੁਤ ਜ਼ਿਆਦਾ ਘਟ ਜਾਂਦੀ। ਇਹ ਸਵਾਸਾਂ ਦੀ ਗਤੀ ਹੈ, ਪਰ ਤਕਰੀਬਨ ਆਪਾਂ ਨੂੰ ਚੌਵੀ ਹਜ਼ਾਰ ਸਵਾਸ ਆਉਂਦੇ ਆ।